ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ, ਇਹ ਚੋਰੀ ਦਾ ਕੰਮ ਕਰਦੇ ਨੇ। ਆਮ ਲੋਕਾਂ ਦੇ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ, ਟੂ ਵੀਲਰ ਹੈ, ਉਹਨਾਂ ਨੂੰ ਚੋਰੀ ਕਰਦੇ ਨੇ। ਮੀਨਸ ਇਹ ਡਰੱਗਸ ਜਿਹੜਾ ਕਿ ਨਹੀਂ, ਡਰੱਗਸ ਦਾ ਕੰਮ ਕਰਦੇ ਨੇ। ਛੁੱਟਪੁੱਟ ਛੁੱਟਪੁੱਟ ਕਿਤੇ ਮੋਟਰਸਾਈਕਲ ਜਿਵੇਂ ਚੋਰੀ ਕਰ ਲਿਆ, ਕੁਝ ਪੀ ਲਿਆ, ਕੁਝ ਵੇਚ ਦਿੱਤਾ, ਇੱਦਾਂ ਦਾ ਕੰਮ ਕਰਦੇ ਰਹੇ। ਵੈਸੇ ਤਾਂ ਇਹ punjab sarkar ਵੱਲੋਂ ਹਦਾਇਤਾਂ ਨੇ ਔਰ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ punjab sarkar ਨੇ ਇਹ ਦੂਸ਼ਣ ਬੋਰਡ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਕ ਇਹਨਾਂ ਨੂੰ ਫੜਾਉਣਗੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਫ- ਇਹ ਯੂਜ਼ ਕਰਦੇ ਆ ਚਾਈਨੀਜ਼ ਸਟ੍ਰਿੰਗ ਨੂੰ ਜਾਂ ਵੇਚਦੇ ਨੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ। ਉਹਨਾਂ ਨੂੰ ਭਾਰੀ ਜੁਰਮਾਨਾ ਵੀ ਹੈ, ਸੋ ਸਜ਼ਾ ਦਾ ਪ੍ਰਾਵਧਾਨ ਵੀ ਹੈ।
AMRITSAR police commissioner Gurpreet Singh Bhullar ji ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਅਤੇ ਲੁੱਟਾਂ ਖੋਹਾਂ ਕਰਨ ਵਾਲੇ ਲੋਕਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੁਲਤਾਨਵਿੰਡ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਉਨ੍ਹਾਂ ਵੱਲੋਂ ਦੋ ਨੌਜਵਾਨਾਂ ਨੂੰ ਇੱਕ ਮੋਟਰਸਾਈਕਲ ਨਾਲ ਕਾਬੂ ਕੀਤਾ ਤਾਂ ਉਨ੍ਹਾਂ ਨੂੰ ਅਦਾਲਤ 'ਚ ਪੇਸ਼ ਕਰ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਪੁਲਿਸ ਅਧਿਕਾਰੀ ਪ੍ਰਵੇਸ਼ ਚੋਪੜਾ ਨੇ ਦੱਸਿਆ ਕਿ ਜਦੋਂ ਰਿਮਾਂਡ ਦੌਰਾਨ ਪੁੱਛਗਿੱਛ ਕੀਤੀ ਗਈ ਤਾਂ ਉਨ੍ਹਾਂ ਕੋਲੋਂ ਛੇ ਹੋਰ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਉਨ੍ਹਾਂ ਕਿਹਾ ਕਿ ਇਹ ਲੋਕ ਮੰਦਰਾਂ, ਗੁਰਦੁਆਰਿਆਂ ਅਤੇ ਪਾਰਕਾਂ 'ਚ ਆਏ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸਨ। ਉਨ੍ਹਾਂ ਕਿਹਾ ਕਿ ਇਹਨਾਂ ਖਿਲਾਫ ਵੱਖ-ਵੱਖ ਥਾਣਿਆਂ ਦੇ ਵਿੱਚ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਇਹਨਾਂ ਦਾ ਰਿਮਾਂਡ ਪੂਰਾ ਹੋਣ ਤੇ ਇਹਨਾਂ ਨੂੰ ਫਿਰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਹਨਾਂ ਦਾ ਰਿਮਾਂਡ ਲੈ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸਾਲ ਦੇ ਕਿੰਨੇ ਬੰਦੇ ਫੜੇ ਸਰ?
ਦੇਖੋ ਜੀ, ਤਿੰਨ ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ, ਇਹ ਚੋਰੀ ਦਾ ਕੰਮ ਕਰਦੇ ਨੇ। ਆਮ ਲੋਕਾਂ ਦੇ ਜਿਹੜੇ ਹੱਕ ਹਲਾਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਹੈ ਜਾਂ ਸਕੂਟਰ ਹੈ, ਟੂ ਵੀਲਰ ਹੈ, ਉਹਨਾਂ ਨੂੰ ਚੋਰੀ ਕਰਦੇ ਨੇ। ਇਹ ਖਾਸ ਕਰ ਤਰਨਤਾਰਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦਿਆਂ ਨੂੰ ਅਸੀਂ ਐਪਰੀਹੈਂਡ ਕੀਤਾ ਤੇ ਇਹਨਾਂ ਕੋਲ ਪੁੱਛਗਿੱਛ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ। ਉਸ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ, ਪੇਸ਼ ਕਰਕੇ ਰਿਮਾਂਡ ਲਿਆਂਦਾ ਤੇ ਕੁੱਲ ਸਾਡੇ ਕੋਲ ਸੱਤ ਮੋਟਰਸਾਈਕਲ, ਛੇ ਮੋਟਰਸਾਈਕਲ ਤੇ ਇੱਕ ਐਕਟਿਵਾ, ਮਤਲਬ ਕੁੱਲ ਕੁੱਲ ਟੂ ਵੀਲਰ ਜਿਹੜੇ ਸੱਤ ਬਰਾਮਦ ਹੋਏ ਇਹਨਾਂ ਕੋਲੋਂ। ਤੋਂ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਕਿ ਤਰਨਤਾਰਨ ਦੇ ਏਰੀਏ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ, ਉੱਥੋਂ ਮੋਟਰਸਾਈਕਲ ਚੋਰੀ ਕਰ ਲੈਣਾ, ਚੋਰੀ ਕਰਕੇ ਸਾਈਡ 'ਤੇ ਰੱਖ ਲੈਣਾ। ਦੋ ਤਿੰਨ ਮੋਟਰਸਾਈਕਲ ਤੇ ਐਸੇ ਐਸੇ ਸੀਗੇ ਜਿਹੜੇ ਮਤਲਬ ਠੀਕ ਠੂਕ ਕਰਨ ਵਾਸਤੇ ਵੀ ਦਿੱਤੇ ਸੀ ਇਹਨਾਂ ਨੇ। ਰਾਦਰ ਉਹਨਾਂ ਵਧੀਆ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਆਪਣਾ ਮੋਟਰਸਾਈਕਲ ਵਗੈਰਾ ਠੀਕ ਕਰਦੇ ਨੇ, ਤੇ ਪੈਸੇ ਵੀ ਨਹੀਂ ਦਿੱਤੇ ਉਹਨਾਂ ਨੂੰ।
ਕਈ ਜਗ੍ਹਾ ਤੇ ਇਹਨਾਂ ਨੇ ਤਿੰਨ ਚਾਰ ਮੋਟਰਸਾਈਕਲ ਵੱਖਰੇ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ। ਖੈਰ, ਉੱਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ। ਇੰਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਜਿਹੜੇ ਐਸਐਚਓ ਸੁਲਤਾਨਵਿੰਡ ਲੱਗੇ ਨੇ, ਇਹਨਾਂ ਦੀ ਟੀਮ, ਏਐਸਆਈ ਤਾਜ ਨੇ, ਵਿਕਰਮ ਮੁੰਡੇ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਇਹ ਸੱਤ ਮੋਟਰਸਾਈਕਲ ਬਰਾਮਦ ਕੀਤੇ ਨੇ, ਮੋਟਰਸਾਈਕਲ ਤੇ ਐਕਟਿਵਾ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ ਲੜਕਿਆਂ ਦੀ?
ਦੇਖੋ ਜੀ, ਇਹ ਦੋ ਵਿਅਕਤੀ ਮਿਲੇ ਆ, ਇਹਨਾਂ ਦਾ ਨਾਮ ਸੁਖਵਿੰਦਰ ਸਿੰਘ ਅਤੇ ਸਤਨਾਮ ਸਿੰਘ ਹੈ। ਦੋਨੋਂ ਨੌਸ਼ਹਿਰਾ ਪੰਨੂਆਂ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਐਨਡੀ ਦੇ ਮੁਕੱਦਮੇ ਨੇ, ਕਾਰਡ ਇਸ਼ੂਆਂ ਦੇ ਮੁਕੱਦਮੇ ਨੇ, ਖੋਹ ਦੇ ਮੁਕੱਦਮੇ ਨੇ। ਮੀਨਸ ਇਹ ਡਰੱਗਸ ਜਿਹੜਾ ਕਿ ਨਹੀਂ ਡਰੱਗਸ ਦਾ ਕੰਮ ਕਰਦੇ ਨੇ। ਛੁੱਟ-ਪੁੱਟ ਛੁੱਟ-ਪੁੱਟ ਕਿਤੇ ਮੋਟਰਸਾਈਕਲ ਜਿਵੇਂ ਚੋਰੀ ਕਰ ਲਿਆ, ਕੁਝ ਪੀ ਲਿਆ, ਕੁਝ ਵੇਚ ਦਿੱਤਾ, ਇੱਦਾਂ ਦਾ ਕੰਮ ਕਰਦੇ ਰਹੇ। ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਸ ਤੇ ਕਾਫੀ ਕੰਮ ਕੀਤਾ ਤੇ ਸਾਨੂੰ ਆਸ ਹੈਗੀ ਆ ਅਸੀਂ ਹੋਰ ਵੀ ਮੋਟਰਸਾਈਕਲ ਜਾਂ ਕੋਈ ਨਾ ਕੋਈ ਚੀਜ਼ ਬਰਾਮਦ ਕਰਾਂਗੇ ਇਹਨਾਂ ਤੋਂ।
ਸਰ, ਇਹ ਕਿਸੇ ਗੈਂਗ ਦੇ ਨਾਲ ਲਿੰਕ ਹੋਣ?
ਨਹੀਂ, ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ, ਗੈਂਗ ਨਹੀਂ ਕੋਈ ਸਾਹਮਣੇ ਆਈ ਕਿ ਕਿਸੇ ਗੈਂਗ ਨਾਲ ਰਿਲੇਟਡ ਹੋਣ। ਦੇਖੋ, ਇਹ ਚੋਰੀ ਦਾ ਹੀ ਕੰਮ ਹੀ ਕਰਦੇ ਆ, ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚ ਦਿੱਤੇ। ਜਿਵੇਂ ਤੁਹਾਨੂੰ ਪਤਾ ਹੀ ਹੈ, ਮੋਟਰਸਾਈਕਲ ਇਸ ਲਈ ਸੱਠ ਸੱਤਰ ਹਜ਼ਾਰ ਦਾ ਮੋਟਰਸਾਈਕਲ ਹੈ, ਉਹਨੂੰ ਦਸ ਹਜ਼ਾਰ 'ਚ ਵੇਚਤਾ, ਵੀਹ ਹਜ਼ਾਰ 'ਚ ਵੇਚਤਾ, ਇਹਨੇ 'ਚ ਵੇਚ ਕੇ ਤੇ ਆਪਣਾ ਗੁਜ਼ਾਰਾ ਗੁਜ਼ਾਰਾ ਕਰ ਲਿਆ, ਕੋਈ ਨਸ਼ਾ ਕਰ ਲਿਆ, ਕੋਈ ਨਸ਼ਾ ਵੇਚ ਲਿਆ, ਇੱਦਾਂ ਦਾ ਕੰਮ ਸੀਗਾ। ਸੋ ਇਹ ਬੜੀ ਵੱਡੀ ਪ੍ਰਾਪਤੀ ਹੈ ਜੀ ਥਾਣਾ ਸੁਲਤਾਨਵਿੰਡ ਦੀ। ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ। ਆਸ਼ਾ ਹੈਗੀ ਹੈ ਕਿ ਹੋਰ ਵੀ ਸਾਨੂੰ ਰਿਕਵਰੀ ਹੋ ਸਕਦੀ ਹੈ।
ਇਸ ਤਰ੍ਹਾਂ ਦੇ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਚਾਈਨਾ ਡੋਰ ਨੂੰ ਲੈ ਕੇ।
ਸਾਡੇ ਮਾਨਯੋਗ ਕਮਿਸ਼ਨਰ police ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ, ਇਹਨਾਂ ਦੇ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ, ਰਾਈਟ ਫਰੋਮ ਕਾਂਸਟੇਬਲ ਤੋਂ ਲੈ ਕੇ ਉੱਪਰ ਜੀਓਸ ਤੱਕ, ਕਿ ਬਿਲਕੁਲ ਜਿਹੜੇ ਇਹ ਚਾਈਨੀਜ਼ ਸਟ੍ਰਿੰਗ ਹੈ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ AMRITSAR ਦੇ ਵਿੱਚ। ਵੈਸੇ ਤਾਂ ਇਹ punjab sarkar ਵੱਲੋਂ ਹਦਾਇਤਾਂ ਨੇ ਔਰ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ punjab sarkar ਨੇ ਇਹ ਦੂਸ਼ਣ ਬੋਰਡ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਕ ਇਹਨਾਂ ਨੂੰ ਫੜਾਉਣਗੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਇਹ ਯੂਜ਼ ਕਰਦੇ ਆ ਚਾਈਨੀਜ਼ ਸਟ੍ਰਿੰਗ ਨੂੰ ਜਾਂ ਵੇਚਦੇ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ, ਉਹਨਾਂ ਨੂੰ ਭਾਰੀ ਜੁਰਮਾਨਾ ਵੀ ਹੈ, ਸੋ ਸਜ਼ਾ ਦਾ ਪ੍ਰਾਵਧਾਨ ਵੀ ਹੈ। ਇਹ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਆਉਣ ਵਾਲੇ ਦਿਨ ਜਿਹੜੇ ਲੋਹੜੀ ਦੇ ਨੇ, ਲੋਕਾਂ ਨੇ ਇਸ ਚੀਜ਼ ਦਾ ਇਸਤੇਮਾਲ ਕਰਨਾ। ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਪਹਿਲਾਂ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਵੀ ਇਸ ਚੀਜ਼ ਨੂੰ ਬਿਲਕੁਲ ਨਾ ਯੂਜ਼ ਕਰਿਓ, ਕਿਉਂਕਿ ਇਹ ਮਾਨਵਤਾ ਲਈ, ਪੰਛੀਆਂ ਲਈ, ਪਸ਼ੂਆਂ ਲਈ, ਇਨਸਾਨਾਂ ਲਈ ਬਹੁਤ ਘਾਤਕ ਚੀਜ਼ ਸਾਬਤ ਹੋ ਰਹੀ ਹੈ। ਈਵਨ ਜਿੱਥੇ ਅਸੀਂ ਬੈਠੇ ਹਾਂ ਬਿਲਡਿੰਗ ਦੇ ਉੱਪਰ ਜਿਹੜੇ ਸਾਈਡ ਦੇ ਉੱਤੇ ਪੁਲ ਬਣਿਆ, ਇੱਥੇ ਦੋ ਹਜ਼ਾਰ ਚੌਵੀ ਦੇ ਵਿੱਚ ਬਿਗਨਿੰਗ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਚਾਈਨੀਜ਼ ਸਟ੍ਰਿੰਗ ਨਾਲ। ਸੋ ਇਹਦਾ ਪਤਾ ਲੱਗਦਾ ਨਹੀਂ ਹੈਗਾ ਕਿੱਥੋਂ ਆ ਕਿੱਥੇ ਫਿਰ ਜਾਣੀ ਹੈ। ਕਾਫੀ ਜ਼ਿਆਦਾ ਕੈਜੁਅਲਟੀਜ਼ ਹੋ ਰਹੀਆਂ ਨੇ ਤੇ ਮੈਂ ਰਿਕੁਐਸਟ ਕਰਦਾ ਲੋਕਾਂ ਨੂੰ, ਅਪੀਲ ਕਰਦਾ ਕਿ ਇਸ ਚੀਜ਼ ਦੀ ਵਰਤੋਂ ਨਾ ਕਰਨ ਤੇ ਇਹ ਨਾਲ ਚੇਤਾਵਨੀ ਵੀ ਆ ਉਹਨਾਂ ਮਾਪੇ ਲਈ ਜਿਨ੍ਹਾਂ ਦੇ ਬੱਚੇ ਇਹ ਚਾਈਨੀਜ਼ ਸਟਿੰਗ ਦਾ ਇਸਤੇਮਾਲ ਕਰਨਗੇ, ਗੁੱਡੀ ਉਡਾਉਣਗੇ, ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਪਿਛਲੇ ਦਿਨ ਕੱਲ੍ਹ ਪਰਸੋਂ ਦੀ ਗੱਲ ਆ, ਤੁਸੀਂ ਦੇਖਿਆ ਹੋਣਾ ਅਸੀਂ ਡਰੋਨ ਦੀ ਮਦਦ ਨਾਲ ਇਲਾਕੇ ਦੇ ਵਿੱਚ ਕਾਫੀ ਨਿਗਰਾਨੀ ਰੱਖੀ ਔਰ ਅਗਾਂਹ ਵੀ ਜਾਰੀ ਰਹੇਗੀ।
ਹੂੰ ਹੂੰ
ਇਹ ਲੋਹੜੀ ਵੇ ਵੇਲੇ ਮੈਂ ਕੋਸ਼ਿਸ਼ ਕਰੂੰਗਾ, ਮੈਂ, ਮੇਰੀ ਟੀਮ, ਸਾਡੇ ਐਸਐਚਓ ਸੁਲਤਾਨਵਿੰਡ, ਐਸਐਚਓ ਸੀ ਡਿਵੀਜ਼ਨ ਬੜੇ ਐਕਟਿਵ ਨੇ, ਅਸੀਂ ਪ੍ਰੋਐਕਟਿਵਲੀ ਕੰਮ ਕਰਾਂਗੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਤੇ।
ਤਾਂ ਸਰ, ਜਿਸ ਤਰ੍ਹਾਂ ਤੁਹਾਡੇ ਵੱਲੋਂ ਡਰੋਨ ਨਾਲ ਜਾ ਕੇ ਦੇਖਿਆ ਗਿਆ ਹੈ, ਤਾਂ ਕਿੰਨੇ ਕੁ ਨੌਜਵਾਨ ਪਤੰਗਬਾਜ਼ੀ ਉਡਾ ਰਹੇ ਸੀ ਜੀ ਚਾਈਨਾ ਡੋਰ ਦੇ ਨਾਲ?
ਦੇਖੋ, ਅਸੀਂ ਜਦੋਂ ਚਾਈ ਡਰੋਨ ਨੂੰ ਫਲਾਈ ਕੀਤਾ with permission of airport authority, ਤੇ ਉੜਦੇ ਸਾਰ ਹੀ ਕਾਫੀ ਜ਼ਿਆਦਾ ਇੰਪੈਕਟ ਪਿਆ ਕਿ ਲੋਕਾਂ ਨੇ ਉਹ ਜਿਹੜੀਆਂ ਕਾਈਟਸ ਥੱਲੇ ਲਾ ਲਈਆਂ, ਲੇਕਿਨ ਜਿਹੜੀ ਸਾਡੀ ਗਰਾਊਂਡ ਲੈਵਲ ਤੇ ਟੀਮ ਸੀ, ਅਸੀਂ ਜਾ ਕੇ ਤਲਾਸ਼ੀ ਵੀ ਲਿੱਤੀ ਤੇ ਇੱਕ ਦੋ ਜਗ੍ਹਾ ਤੋਂ ਸਾਨੂੰ ਖਾਲੀ ਅਬੰਡੈਂਟ ਇੱਕ ਦੋ ਮਿਲ ਗਏ, ਲੇਕਿਨ ਉਹਦਾ ਇਹ ਇੰਪੈਕਟ ਹੋਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਹੁਣ ਡਰੋਨ ਦੀ ਮਦਦ ਨਾਲ ਸਾਨੂੰ ਫੜਨ ਵਾਸਤੇ ਤਿਆਰ ਹੈ।
ਹੂੰ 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 ਹੂੰ
ਉਹਨਾਂ ਦੇ ਮਨ 'ਚ ਥੋੜ੍ਹਾ ਖੌਫ ਵੀ ਆਇਆ ਔਰ ਕੱਲ੍ਹ ਮੈਨੂੰ ਇਹੋ ਜਿਹੀ ਕੋਈ ਸਾਹਮਣੇ ਗੱਲ ਨਜ਼ਰ ਨਹੀਂ ਆਈ ਕਿ ਲੋਕਾਂ ਨੇ ਚਾਈਨੀਜ਼ ਸਟ੍ਰਿੰਗ ਨਾਲ ਉਡਾਈ ਹੋਵੇ। ਰਾਦਰ ਇਹ ਜ਼ਰੂਰ ਹੈ ਕਿ ਜਿਹੜੀ ਇੰਡੀਅਨ ਮੇਡ, ਜਿਹੜੀ ਪੰਜਾਬ ਦੀ ਮਾਝਾ ਹੈਗੀ ਹੈ, ਉਹਦੇ ਨਾਲ ਥੋੜ੍ਹਾ ਜ਼ਰੂਰ ਲੋਕਾਂ ਨੇ ਪਤੰਗਬਾਜ਼ੀ ਕੀਤੀ ਹੈ। ਬਾਕੀ ਇਹੋ ਹੈ ਜੀ, ਲੋਹੜੀ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ, ਮੈਂ, ਮੇਰੇ ਐਸਐਚਓ ਸਾਹਿਬਾਨ ਦੋਨੋਂ ਸੀ ਡਿਵੀਜ਼ਨ ਵੀ ਤੇ ਸੁਲਤਾਨਵਿੰਡ ਵੀ, ਅਸੀਂ ਆਪਣੇ ਇਲਾਕੇ ਦੇ ਵਿੱਚ ਉੱਡਣ ਨਹੀਂ ਦੇਣੀ ਇਸ ਚੀਜ਼ ਨਾਲ।
ਜਿਹੜੇ ਨੌਜਵਾਨ ਚਾਈਨਾ ਡੋਰ ਵੇਚਦੇ ਪਏ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ?
ਦੇਖੋ ਜੀ, ਮੇਰਾ ਆਪ ਜੀ ਦੇ ਥਰੂ ਲੋਕਾਂ ਨੂੰ ਇਹੀ ਮੈਸੇਜ ਹੈ, ਜਿਹੜੇ ਗਲਤ ਕੰਮ ਕਰਦੇ ਆ, ਜਿਹੜੇ ਚਾਈਨੀਜ਼ ਸਟ੍ਰਿੰਗ ਦਾ ਇਸਤੇਮਾਲ ਕਰਦੇ ਆ ਜਾਂ ਵੇਚਦੇ ਨੇ, ਕਿ ਅਸੀਂ ਕਾਨੂੰਨ ਦੇ ਮੁਤਾਬਕ ਰਹਿ ਕੇ ਕਾਰਵਾਈ ਕਰਕੇ ਤੁਹਾਡੇ ਖਿਲਾਫ ਪੂਰਾ ਐਕਸ਼ਨ ਲਵਾਂਗੇ, ਚਾਹੇ ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ। ਮੈਂ ਚੇਤਾਵਨੀ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਇਹ ਚੀਜ਼ ਵੇਚਦੇ ਆ, ਚਾਈਨੀਜ਼ ਸਟ੍ਰਿੰਗ ਵੇਚਦੇ ਆ, ਕਿਸੇ ਸੂਰਤ ਦੇ ਵਿੱਚ ਵੀ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ।
ਲੋਹੜੀ ਦੇ ਵਾਲੇ ਲੋਹੜੀ ਵਾਲੇ ਦਿਨ ਕੋਈ ਸਪੈਸ਼ਲ ਟੀਮਸ ਗਠਿਤ ਕੀਤੀਆਂ ਜਾਣਗੀਆਂ ਜੀ, ਕਿਉਂਕਿ ਲੋਹੜੀ ਵਾਲੇ ਦਿਨ ਪਤੰਗਬਾਜ਼ੀ ਜ਼ਿਆਦਾ ਹੁੰਦੀ ਹੈ।
ਹਾਂਜੀ, ਅਸੀਂ ਇੱਕ ਇੱਕ ਥਾਣੇ ਤੋਂ ਘੱਟੋ ਘੱਟ ਚਾਰ ਤੋਂ ਪੰਜ ਪੰਜ ਟੀਮਾਂ ਕੱਢਾਂਗੇ। ਮੈਂ, ਮੇਰੀ ਟੀਮ, ਮੇਰੇ ਗਨਮੈਨ, ਮੇਰੇ ਰੀਡਰ ਸਟਾਫ, ਅਸੀਂ ਦਫ਼ਤਰ ਬਿਲਕੁਲ ਨਹੀਂ ਬਵਾਂਗੇ ਆਪਾਂ।
ਹੂੰ।
ਮੇਰੇ ਐਸਐਚਓ ਸਾਹਿਬ, ਇਹਨਾਂ ਦੀ ਟੀਮ, ਇਹਨਾਂ ਦੇ ਗਨਮੈਨ ਸਟਾਫ, ਪੂਰੇ ਫੋਰਸ, ਪੰਜ ਪੰਜ ਟੀਮਾਂ ਇੱਕ ਇੱਕ ਥਾਣੇ ਤੋਂ ਕੱਢਾਂਗੇ ਆਪਾਂ, ਤਾਂ ਕਿ ਇਸ ਨਾਮੁਰਾਦ ਚੀਜ਼ ਤੋਂ ਲੋਕਾਂ ਨੂੰ ਨਿਜਾਤ ਨਿਜਾਤ ਪਵਾਈ ਜਾਵੇ।
ਜਿਹੜੇ ਖਰੀਦਣ ਵਾਲੇ ਬਾਰੇ ਕੀ ਹਦਾਇਤ ਹੈ?
ਬਿਲਕੁਲ ਜੀ, ਜੇ ਖਰੀਦਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਤੇ ਐਗਜ਼ੈਂਪਲਰੀ ਇੱਕ ਮੈਂ ਪੇਸ਼ ਕਰੂੰਗਾ ਕਿ ਜਿਹੜੇ ਜਦੋਂ ਫੜੇ ਗਏ, ਜਿਹੜੇ ਬੰਦੇ ਇਹ ਵੇਚਦੇ ਨੇ, ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਵਾਂਗੇ। Thank you.